ਇੰਨੀ ਗਿਣਤੀ ਚ ਆਏ ਹੋ, ਕਲਾਕਾਰ ਦੇ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਲਾਲ ਦੇ ਵਿੱਚ ਆਉਣ ਦੀ ਕੋਈ ਖੇਚਲ ਨਾ ਕਰੇ। ਜਿਹੜੀਆਂ ਰੱਸੀਆਂ ਅਸੀਂ ਲਾਈਆਂ ਨੇ, ਉਸ ਤੋਂ ਪਰੇ ਰਹੋ, ਅੰਦਰ ਨਾ ਆਓ, ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਅਸੀਂ ਨਹੀਂ ਚਾਹੁੰਦੇ ਅੱਜ ਦੇ ਸ਼ੁਭ ਉਤਸਵ ਤੇ ਕਿਸੇ ਦਾ ਕੋਈ ਨੁਕਸਾਨ ਹੋਵੇ, ਜਾਨ ਮਾਲ ਜਾਨ ਮਾਲੀ ਤੇ ਨੁਕਸਾਨ ਹੋਵੇ। ਇੱਕ ਵਾਰ ਫੇਰ ਪ੍ਰੈਸ ਰਿਪੋਰਟਰ ਸਾਹਿਬਾਨ, ਜਿਹੜੇ ਕਿ ਸਾਡੇ ਅੱਜ ਦੇ ਪ੍ਰੋਗਰਾਮ ਨੂੰ ਪੰਜਾਬ ਦੇ ਵਿੱਚ ਹੀ ਨਹੀਂ, ਹਿੰਦੁਸਤਾਨ 'ਚ ਦਿਖਾ ਰਹੇ ਨੇ ਮੀਡੀਆ 'ਚ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪੰਜਾਬ ਪੁਲਿਸ ਦੇ ਨੌਜਵਾਨਾਂ ਦਾ, ਪੰਜਾਬ ਪੁਲਿਸ ਦੀਆਂ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਵਿਜੇ ਕੁਮਾਰ ਐਮਸੀ ਵੱਲੋਂ, ਸ਼ਮਾ ਰਾਣੀ ਐਮਸੀ ਅਤੇ ਤਮਾਮ ਕਮੇਟੀ ਮੈਂਬਰਾਂ ਵੱਲੋਂ ਜਿਹੜਾ ਅੱਜ ਦਾ ਪ੍ਰੋਗਰਾਮ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾ ਰਿਹਾ, ਬਹੁਤ ਹੀ ਮਿਹਨਤ ਨਾਲ ਕੀਤੀ ਹੈ। ਲਗਾਤਾਰ ਪਿਛਲੇ ਤੀਹ ਦਿਨਾਂ ਤੋਂ ਇੱਕ ਸਫਾਈ ਦਾ ਕੰਮ ਚੱਲ ਰਿਹਾ ਸੀ। ਇਹ ਤੁਸੀਂ ਦੇਖਿਆ ਹੋਣਾ ਗਰਾਊਂਡ, ਪਿਛਲੇ ਪੱਚੀ ਸਾਲਾਂ ਤੋਂ ਇਸ ਗਰਾਊਂਡ ਦੇ ਵਿੱਚ ਕਿੰਨੇ ਕਿੰਨੇ ਵੱਡੇ ਖੱਡੇ ਸੀ, ਕੰਡੇ ਸੀ। ਪਿਛਲੇ ਵੀਹ ਪੱਚੀ ਦਿਨਾਂ ਤੋਂ ਜੇਸੀਬੀ ਮਸ਼ੀਨਾਂ ਰਾਹੀਂ ਵਿਜੇ ਕੁਮਾਰ ਐਮਸੀ ਨੇ ਜਿਹੜਾ ਕੀਤਾ, ਮੈਂ ਇਹਨੂੰ ਐਪਰੀਸ਼ੀਏਟ ਕਰਾਂਗਾ ਔਰ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਹੀ ਆਪਣਾ ਆਸ਼ੀਰਵਾਦ ਦਿੰਦੇ ਰਹੋ ਜਿਸ ਤਰ੍ਹਾਂ ਤੁਸੀਂ ਦੇ ਰਹੇ ਹੋ। ਹੁਣ ਤੁਹਾਡੇ ਸਾਹਮਣੇ ਤਿਰੰਗੇ ਵਾਲੀ ਆਤਿਸ਼ਬਾਜ਼ੀ ਆਈ ਹੈ, ਜਿਹੜੀ ਕਿ ਕਦੇ ਵੀ ਕਿਸੇ ਨੇ ਨਹੀਂ ਦੇਖੀ ਹੋਣੀ। ਤਿਰੰਗੇ ਵਾਲੀ ਆਤਿਸ਼ਬਾਜ਼ੀ ਚੰਦ ਮਿੰਟਾਂ 'ਚ ਤੁਸੀਂ ਦੇਖੋਗੇ। ਇਹ ਆਤਿਸ਼ਬਾਜ਼ੀ ਬਠਿੰਡੇ 'ਚ ਤਾਂ ਨਹੀਂ ਮਿਲਦੀ ਨਹੀਂ, ਬਾਹਰੋਂ ਲਿਆਂਦੀ ਗਈ ਆ। ਕਿਉਂ ਲਿਆਂਦੀ ਗਈ ਆ? ਤਾਂ ਕਿ ਤੁਸੀਂ ਇਹਦਾ ਇੰਜੋਇਮੈਂਟ ਕਰ ਸਕੋ। ਮੈਂ ਐਡਵੋਕੇਟ ਸੂਰਯਕਾਂਤ ਸਿੰਗਲਾ ਜੀ, ਸੂਰਯਕਾਂਤ ਜੀ ਸਾਡੇ ਦਰਮਿਆਨ ਹੈ, ਉਹਨਾਂ ਦਾ ਵੀ ਜੀ ਆਇਆਂ ਕਰਨਾ। ਸਾਡੇ ਅੱਜ ਦੇ ਮੁੱਖ ਮਹਿਮਾਨ ਮੋਹਨ ਲਾਲ ਜੀ ਝੁੰਬਾ ਜੀ, ਵਿਜੇ ਕੁਮਾਰ ਜਿੰਦਲ ਜੀ। ਉੱਪਰ ਤੁਸੀਂ ਦੇਖੋਗੇ ਹੁਣ ਇਹ ਤਿਰੰਗੇ ਦਾ ਨਜ਼ਾਰਾ। ਇਹੋ ਜਿਹਾ ਨਜ਼ਾਰਾ ਬਠਿੰਡੇ ਦੇ ਵਿੱਚ ਕਿਸੇ ਦੁਸ਼ਹਿਰੇ 'ਚ ਨਹੀਂ ਦੇਖਿਆ ਹੋਣਾ। ਚੰਦ ਮਿੰਟਾਂ 'ਚ ਤੁਸੀਂ ਦੇਖੋਗੇ। ਕਰੋ ਜੀ ਸ਼ੁਰੂ। ਲਗਾਤਾਰ ਆਤਿਸ਼ਬਾਜ਼ੀਆਂ ਚੱਲ ਰਹੀਆਂ ਨੇ। ਕੋਈ ਅੰਦਰ ਨਾ ਆਏ ਪਲੀਜ਼, ਦੂਰੋਂ ਖੜ ਕੇ ਦੇਖੋ। ਦੇਖੋ, ਆਸਮਾਨ 'ਚ ਦੇਖੋ। ਇਹ ਅੱਜ ਦੀਆਂ ਆਤਿਸ਼ਬਾਜ਼ੀਆਂ ਨੇ ਮੈਨੂੰ ਉਹ ਦਿਨ ਯਾਦ ਕਰਾਤਾ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਹੋ ਰਹੀ ਸੀ। ਉਹ ਇਸੇ ਤਰ੍ਹਾਂ ਹੀ ਆਤਿਸ਼ਬਾਜ਼ੀ, ਇਸੇ ਤਰ੍ਹਾਂ ਹੀ ਜਿਹੜੇ ਡਰੋਨ ਆ ਰਹੇ ਸੀ, ਜਿਸ ਤਰ੍ਹਾਂ ਚੱਲ ਰਹੇ ਨੇ। ਦੇਖੋ ਤੁਸੀਂ ਉੱਪਰ ਕਿਸ ਤਰ੍ਹਾਂ ਡਰੋਨ ਵਾਂਗੂ ਚੱਲ ਰਹੇ ਨੇ। ਇੰਨੀ ਆਤਿਸ਼ਬਾਜ਼ੀਆਂ ਕਿਸੇ ਦੁਸ਼ਹਿਰੇ 'ਚ ਨਹੀਂ ਚੱਲੀਆਂ ਹੋਣੀਆਂ। ਥੋੜੀ ਦੇਰ ਤੁਸੀਂ ਦੇਖੋਗੇ ਤਿਰੰਗੇ ਦਾ ਨਜ਼ਾਰਾ। ਇੱਕ ਵਾਰ ਫੇਰ ਤਮਾਮ ਪ੍ਰੈਸ ਰਿਪੋਰਟਰ, ਮੈਂ ਬਹੁਤ ਹੀ ਦਿਲੋਂ ਸ਼ੁਕਰੀਆ ਅਦਾ ਕਰਦਾ ਕਿ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਆਏ ਨੇ। ਦੁਸ਼ਹਿਰੇ ਬਠਿੰਡੇ ਦੇ ਵਿੱਚ ਛੇ ਥਾਂ, ਸੱਤ ਥਾਂ ਤੇ ਮਨਾਇਆ ਜਾ ਰਿਹਾ। ਸੈਣੀ ਸਾਹਿਬ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਹਰ ਸਾਲ ਸਾਨੂੰ ਬਹੁਤ ਅ, ਪਿਆਰ ਦਿੰਦੇ ਨੇ, ਆਸ਼ੀਰਵਾਦ ਦਿੰਦੇ ਨੇ। ਲਿਵਿੰਗ ਇੰਡੀਆ, ਲਿਵਿੰਗ ਇੰਡੀਆ ਜਿਹੜਾ ਜਿਹੜਾ ਤੁਸੀਂ ਦੇਖ ਰਹੇ ਹੋ, ਉਹ ਸੈਣੀ ਸਾਹਿਬ ਆਏ ਨੇ ਸਾਡੇ ਦਰਮਿਆਨ। ਬਹੁਤ ਬਹੁਤ ਸ਼ੁਕਰੀਆ ਸੈਣੀ ਸਾਹਿਬ ਦਾ। ਵਿਜੇ ਕੁਮਾਰ ਜੀ ਦੈਨਿਕ ਜਾਗਰਣ ਤੋਂ, ਚੰਦਨ ਠਾਕੁਰ ਜੀ ਦੈਨਿਕ ਭਾਸਕਰ ਤੋਂ, ਸੁਖਮਿੰਦਰ ਸਿੰਘ ਜੀ, ਮਿਸ਼ਰਾ ਜੀ, ਕਪਿਲ ਸ਼ਰਮਾ ਜੀ, ਗੌਰਵ ਕਾਲੜਾ ਜੀ, ਮਹੇਸ਼ ਨਾਗਪਾਲ ਜੀ, ਸੋਨੂ ਨਤੇਜ ਜੀ, ਸਿੱਧੂ ਸਾਹਿਬ ਅਜੀਤ ਟੀਵੀ ਤੋਂ, ਕਲਿਆਣ ਟੀਵੀ ਤੋਂ, ਸਰਤਾਜ ਤੋਂ ਸਰੋਵਰ ਜੀ, ਪੰਜਾਬ ਟੀਵੀ ਤੋਂ, ਦੈਨਿਕ ਸਵੇਰਾ ਤੋਂ, ਰੋਜ਼ਾਨਾ ਸਪੋਕਸਮੈਨ ਤੋਂ ਅਮਿਤ ਸ਼ਰਮਾ ਜੀ, ਚੰਦਨ ਠਾਕੁਰ ਜੀ ਦੈਨਿਕ ਭਾਸਕਰ ਤੋਂ, ਦੈਨਿਕ ਜਾਗਰਣ ਤੋਂ ਵਿਜੇ ਕੁਮਾਰ ਜੀ, ਅਪੀਲ ਨਿਊਜ਼ ਤੋਂ ਧੀਰਜ ਗਰਗ ਜੀ, ਵਿਨੋਦ ਕੁਮਾਰ ਜੀ, ਯਸ਼ਪਾਲ ਖਬਰ ਪੰਜਾਬ ਤੋਂ, ਚੌਵੀ ਤੋਂ ਪ੍ਰੈਸ ਰਿਪੋਰਟਰ ਆਏ ਨੇ, ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਰੋਸ਼ਨੀ ਪੰਜਾਬ ਦੀ ਅਸ਼ੋਕ ਬੰਸਲ, ਹਾਂ,
ਇਹ ਬਠਿੰਡੇ ਦੀ ਤਸਵੀਰ ਦਿਖਾ ਰਿਹਾ ਤੁਹਾਨੂੰ, ਜਿੱਥੇ ਚਿੱਟੇ ਦਾ ਪੁਤਲਾ ਬਣਾਇਆ।
ਵਿਜੇ ਕੁਮਾਰ ਜਿੰਦਲ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਇਹਨਾਂ ਨੂੰ ਹੋਰ ਪਾਸੇ ਵੀ ਬਹੁਤ ਇਨਵੀਟੇਸ਼ਨ ਸੀ, ਪਰ ਇਹਨਾਂ ਨੇ ਸਾਡੀ ਰਿਕੁਐਸਟ ਮੰਨੀ ਤਾਂ ਸਾਡੇ ਦਰਮਿਆਨ ਖੜੇ ਨੇ।
ਇਹ ਪੁਤਲਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਚਿੱਟੇ ਦਾ ਪੁਤਲਾ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਹੈ। ਤਾਂ dushehra ਹੈਗਾ ਅੱਜ ਵੀ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਤੁਸੀਂ ਬੁਰੇ ਕੰਮ ਛੱਡੋ, ਨਸ਼ਾ ਛੱਡੋ, ਨਸ਼ੇ ਦਾ ਅੰਤ ਮਾੜਾ ਹੁੰਦਾ ਹੈ।
ਤੁਹਾਡੇ ਦਰਮਿਆਨ, ਤੁਹਾਡੇ ਸਾਹਮਣੇ ਸਾਡੇ ਅੱਜ ਦੇ ਮੁੱਖ ਮਹਿਮਾਨ ਵਿਜੇ ਕੁਮਾਰ ਜਿੰਦਲ ਜੀ, ਜਿਹੜੀ ਕਿ ਸਭ ਤੋਂ ਵੱਡੀ ਆਤਿਸ਼ਬਾਜ਼ੀ ਆ, ਉਹ ਚਲਾਉਣਗੇ। ਮੈਂ ਵਿਜੇ ਕੁਮਾਰ ਜਿੰਦਲ ਜੀ ਨੂੰ ਬੇਨਤੀ ਕਰਾਂਗਾ, ਪਲੀਜ਼ ਅੱਗੇ ਆਓ ਜਰਾ, ਚਲੋ ਵਿਜੇ ਐਮਸੀ।
ਹਾਂ, ਸਿਲੈਕਟਡ ਦੇ ਦੋ ਸ਼ਾਟ ਲੈਣੀ, ਸਿਲੈਕਟਡ ਦੇ ਦੋ, ਹਾਂ ਇਹਦੇ ਵਿੱਚ।
ਤਮਾਮ ਇਲਾਕਾ ਨਿਵਾਸੀਆਂ ਨੂੰ ਇੱਕ ਵਾਰ ਫੇਰ ਅਪੀਲ ਆ, ਅੰਦਰ ਆਉਣ ਦੀ ਖੇਚਲ ਨਾ ਕਰਨਾ। ਦੇਖੋ, ਕਿਸੇ ਦਾ ਵੀ ਨੁਕਸਾਨ ਹੋ ਸਕਦਾ। ਇੱਕ ਭੀੜ ਤੋਂ ਬਚ ਕੇ ਰਹੋ। ਭੀੜ ਦੇ ਵਿੱਚ ਗਲਤ ਐਲੀਮੈਂਟ ਵੀ ਹੋ ਸਕਦੇ ਨੇ। ਆਪਣੀ ਆਪਣੀਆਂ ਮੋਬਾਈਲ, ਆਪਣੇ ਆਪਣੇ ਪਰਸ ਦਾ ਧਿਆਨ ਰੱਖੋ। ਕੋਈ ਵੀ ਅਣਪਛਾਤਾ ਬੰਦਾ ਸ਼ੱਕ ਤੇ ਆਂਦਾ ਤਾਂ ਸਾਨੂੰ ਦੱਸੋ।
ਇਹ ਦੇਖੋ, ਬਠਿੰਡੇ ਚਿੱਟੇ ਦਾ ਪੁਤਲਾ ਬਣਾਇਆ ਗਿਆ। ਰਾਵਣ ਕੁੰਭਕਰਨ ਦੇ ਨਾਲ ਨਾਲ ਚਿੱਟਾ ਵੀ ਪੁਤਲਾ ਚਿੱਟੇ ਦਾ ਵੀ ਸਾੜਿਆ ਜਾਊਗਾ, ਕਿਉਂਕਿ ਬੁਰਾਈ ਸੀਗੀ ਚਿੱਟੇ ਦੀ।
ਵਿਜੇ ਕੁਮਾਰ ਜਿੰਦਲ ਜੀ, ਜਿਹੜੀ ਕਿ ਅੱਜ ਦੇ ਸਭ ਤੋਂ ਵੱਡੀ ਆਤਿਸ਼ਬਾਜ਼ੀ ਚਲਾਉਣ ਕਰਨਗੇ। ਅਸ਼ੋਕ ਬਾਂਸਲ ਜੀ, ਪ੍ਰੈਸ ਰਿਪੋਰਟਰ ਅਸ਼ੋਕ ਬਾਂਸਲ ਜੀ ਦਾ ਵੀ ਧੰਨਵਾਦ। ਸੱਬਰਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਿਜੇ ਕੁਮਾਰ ਜੀ, ਸੁਨੀਲ ਮਹਿਰਾ ਜੀ, ਮੇਰੇ ਬਹੁਤ ਹੀ ਅੱਛੇ ਸਾਥੀ ਨੇ ਸੁਨੀਲ ਮਹਿਰਾ ਜੀ, ਜਿਹੜੇ ਕਿ ਹਮੇਸ਼ਾ ਹੀ ਸਾਨੂੰ ਪੂਰਾ ਟਾਈਮ ਦਿੰਦੇ ਨੇ। ਆਤਿਸ਼ਬਾਜ਼ੀ ਜਿਹੜਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ, ਇਹੋ ਜਿਹਾ ਬਿਹਤਰੀਨ ਨਜ਼ਾਰਾ ਮੈਂ ਨਹੀਂ ਸਮਝਦਾ ਤੁਸੀਂ ਕਿਤੇ ਦੇਖਿਆ ਹੋਣਾ। ਕੋਈ ਵੀ ਇੰਨੇ ਪਟਾਕੇ, ਇੰਨੀ ਆਤਿਸ਼ਬਾਜ਼ੀਆਂ ਨਹੀਂ ਚਲਾਉਂਦਾ ਜਿੰਨੀਆਂ ਵਿਜੇ ਕੁਮਾਰ ਐਮਸੀ ਵੱਲੋਂ ਪ੍ਰੈਜ਼ੈਂਟ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਦਾ ਜਿਹੜਾ ਨਜ਼ਾਰਾ, ਦਿਲਕਸ਼ ਨਜ਼ਾਰਾ, ਇਹੋ ਜਿਹਾ ਪ੍ਰੋਗਰਾਮ ਕਦੇ ਵੀ ਕਿਸੇ ਦੇ ਸ਼ਹਿਰ 'ਚ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਤੁਸੀਂ ਪੂਰਾ ਆਨੰਦ ਮਾਣ ਰਹੇ ਹੋ, ਬਹੁਤ ਬਹੁਤ ਧੰਨਵਾਦ। ਦੇਖੋ, ਆਸਮਾਨ ਦੇ ਵਿੱਚ ਜਿਸ ਤਰ੍ਹਾਂ ਡਰੋਨ ਚੱਲਦੇ ਸੀ ਲੜਾਈ ਦੇ ਵਿੱਚ, ਉਸ ਤਰ੍ਹਾਂ ਚੱਲ ਰਹੇ ਨੇ।
ਮਹੇਸ਼ ਨਾਗਪਾਲ ਜੀ ਦੈਨਿਕ ਪਾਇਲਟ ਤੋਂ, ਅਮਿਤ ਸ਼ਰਮਾ ਜੀ, ਚੰਦਨ ਠਾਕੁਰ ਜੀ। ਮੇਰੇ ਦੁਸ਼ਹਿਰੇ ਕਮੇਟੀ ਦੇ ਤਮਾਮ ਮੈਂਬਰਾਂ ਨੂੰ ਗੁਜ਼ਾਰਿਸ਼ ਹੈ, ਆਪਣੀ ਆਪਣੀਆਂ ਡਿਊਟੀਆਂ ਤੇ ਪਲੀਜ਼ ਖੜੇ ਰਹੋ। ਆਤਿਸ਼ਬਾਜ਼ੀਆਂ ਤੁਸੀਂ ਦੇਖ ਰਹੇ ਹੋ, ਲਗਾਤਾਰ ਲਗਾਤਾਰ ਆਤਿਸ਼ਬਾਜ਼ੀਆਂ ਜਿਹੜੀਆਂ ਨੇ ਸਾਰੇ ਸਾਡੇ ਛੋਟੇ ਵੀਰ ਕਪਿਲ ਸ਼ਰਮਾ ਜੀ ਦਿਖਾ ਰਹੇ ਨੇ ਲਗਾਤਾਰ ਕਿਸ ਤਰ੍ਹਾਂ ਚੱਲ ਰਹੇ ਨੇ ਆਤਿਸ਼ਬਾਜ਼ੀਆਂ ਆਸਮਾਨ ਦੇ ਵਿੱਚ। ਬਹੁਤ ਬਹੁਤ ਵਧੀਆ ਢੰਗ ਨਾਲ ਕਪਿਲ ਸ਼ਰਮਾ ਜੀ ਅਪੀਲ ਨਿਊਜ਼ ਵਾਲੇ ਦਿਖਾ ਰਹੇ ਨੇ। ਦੇਖੋ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਨਜ਼ਾਰਾ ਲੈ ਰਹੇ ਹੋ। ਇੰਨਾ ਦਿਲਕਸ਼, ਇੰਨਾ ਇੰਜੋਇਮੈਂਟ ਬਠਿੰਡੇ ਦੇ ਵਿੱਚ ਕਿਸੇ ਦੁਸ਼ਹਿਰੇ 'ਚ ਨਹੀਂ ਮਿਲੇਗਾ। ਐਮ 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 ਨਾਈਨਟੀਨ ਨਿਊਜ਼ ਤੋਂ ਸੁਨੀਲ ਮਹਿਰਾ ਜੀ ਲਾਈਵ ਦਿਖਾ ਰਹੇ ਨੇ। ਐਮ ਨਾਈਨਟੀਨ ਨਿਊਜ਼ ਤੋਂ, ਬੁਲੰਦ ਆਵਾਜ਼ ਤੋਂ ਵਿਮਲ ਜੀ। ਦੇਖੋ ਤੁਸੀਂ ਕਿੰਨੇ ਪ੍ਰੈਸ ਮੀਡੀਆ ਵਾਲੇ ਲਾਈਵ ਦਿਖਾ ਰਹੇ ਨੇ। ਮੈਂ ਇਹਨਾਂ ਦਾ ਬਹੁਤ ਰਿਣੀ ਆ, ਵਿਮਲ ਜੀ ਦਾ, ਕਪਿਲ ਜੀ ਦਾ, ਸੁਨੀਲ ਮਹਿਰਾ ਜੀ ਅਤੇ ਹੋਰ ਪ੍ਰੈਸ ਰਿਪੋਰਟਰ ਅਮਿਤ ਸ਼ਰਮਾ ਜੀ, ਅਮਿਤ ਸ਼ਰਮਾ ਜੀ, ਜਿਹੜੇ ਦੇਖੋ ਸਾਡੇ ਸ਼ਹਿਰ ਦੇ ਸੱਤ ਦੁਸ਼ਹਿਰੇ ਛੱਡ ਕੇ ਵਿਜੇ ਕੁਮਾਰ ਐਮਸੀ ਦੇ ਦੁਸ਼ਹਿਰੇ ਨੂੰ ਤਰਜੀਹ ਦਿੱਤੀ ਹੈ, ਪ੍ਰੈਫਰੈਂਸ ਦਿੱਤਾ ਔਰ ਉਹ ਲਾਈਵ ਦਿਖਾ ਰਹੇ ਨੇ। ਇੱਕ ਵਾਰ ਫੇਰ ਅਪੀਲ ਆ, ਅੰਦਰ ਅੰਦਰ ਨਾ ਆਓ, ਆਪਣੇ ਆਪਣੇ ਬੱਚੇ ਸਾਂਭ ਕੇ ਰੱਖੋ। ਵਿਜੇ ਕੁਮਾਰ ਜਿੰਦਲ ਜੀ ਨੇ ਦੇਖੋ ਤੁਹਾਡੇ ਸਾਹਮਣੇ ਸਭ ਤੋਂ ਲੰਬੀ ਲੜੀ। ਖਬਰਾਂ ਪੰਜਾਬ ਤੋਂ ਵੀ ਲਾਈਵ ਚੱਲ ਰਿਹਾ। ਦੇਖੋ ਘੱਟੋ ਘੱਟ ਦਸ ਚੈਨਲ ਨੇ ਜਿਹੜੇ ਲਾਈਵ ਚਲਾ ਰਹੇ ਨੇ। ਗੌਰਵ ਕਾਲੜਾ ਜੀ ਮੇਰੇ ਛੋਟੇ ਵੀਰ ਬਹੁਤ ਹੀ ਵਧੀਆ ਢੰਗ ਨਾਲ ਲਾਈਵ ਚਲਾ ਰਹੇ ਨੇ। ਅੱਜ ਦੇਖੋ ਹਜ਼ਾਰਾਂ ਦੀ ਗਿਣਤੀ 'ਚ ਆਪਾਂ ਇੱਥੇ ਖੜੇ ਆ, ਬੁਰਾਈ ਦਾ ਅੰਤ ਕਰਨ ਲਈ ਅਸੀਂ ਖੜੇ ਆ। ਸੋ ਇਸ ਕਰਕੇ ਅੱਜ ਇਹ ਸੰਕਲਪ ਲੈ ਕੇ ਵੀ ਜਾਣਾ ਕਿ ਅਸੀਂ ਚਿੱਟੇ ਦੇ ਖਾਤਮੇ ਲਈ ਜਿਹੜੀ ਲੜਾਈ ਲੱਗੀ ਆ, ਆਪਣੇ ਸਮਾਜ ਨੂੰ ਬਚਾਉਣ ਦੇ ਲਈ, ਆਪਣੇ ਸਮਾਜ ਦੀਆਂ ਬੁਰਾਈਆਂ ਦਾ ਅੰਤ ਕਰਨ ਦੇ ਲਈ ਅਸੀਂ ਸੰਕਲਪ ਲੈ ਕੇ ਜਾਵਾਂਗੇ ਕਿ ਅਸੀਂ ਚਿੱਟੇ ਦਾ ਖਾਤਮਾ ਕਰਾਂਗੇ। ਪਹਿਲੀ ਵਾਰੀ ਹੋਇਆ ਚਿੱਟੇ ਦਾ ਬੁੱਤ ਬਣਾਇਆ ਗਿਆ ਵਿਜੇ ਕੁਮਾਰ ਐਮਸੀ ਵੱਲੋਂ। ਇੱਕ ਤੁਸੀਂ ਵਿਜੇ ਕੁਮਾਰ ਜਿੰਦਲ ਜੀ ਪੰਚਵਟੀ ਨਗਰ ਤੋਂ ਸਾਡੇ ਦਰਮਿਆਨ ਨੇ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਇੱਕ ਵਾਰ ਫੇਰ ਤਮਾਮ ਇਲਾਕਾ ਨਿਵਾਸੀਆਂ ਦਾ ਤਹਿ ਦਿਲ ਤੋਂ ਸ਼ੁਕਰੀਆ। ਵਿਜੇ ਕੁਮਾਰ ਜਿੰਦਲ ਜੀ ਦਾ ਬੇਟਾ।
ਇੱਕ ਵਾਰ ਫੇਰ ਅਪੀਲ, ਅੰਦਰ ਨਾ ਆਓ ਪਲੀਜ਼। ਆਪਣੇ ਆਪਣੇ ਬੱਚੇ, ਆਪਣਾ ਕੀਮਤੀ ਸਮਾਨ। ਸੁਖਵਿੰਦਰ ਸਿੰਘ ਜੀ ਵੀ ਲਾਈਵ ਦਿਖਾ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੇਖੋ, ਮੇਰੇ ਜਿਹੜੇ ਵੀਰ ਨੇ, ਮੇਰੇ ਪ੍ਰੈਸ ਰਿਪੋਰਟਰ ਭਰਾ ਨੇ, ਲਾਈਵ ਚਲਾ ਰਹੇ ਨੇ। ਕੀ ਹਾਲ ਹੈ ਮੇਰੇ ਸ਼ਹਿਰ ਦਾ? ਆਏ ਤਾਂ ਲੇਟ ਨੇ, ਪਰ ਚਲੋ, ਬਹੁਤ ਬਹੁਤ ਧੰਨਵਾਦ। ਕੀ ਹਾਲ ਹੈ ਮੇਰੇ ਸ਼ਹਿਰ ਦਾ? ਵਿੱਕੀ ਜੀ, ਜਿਨ੍ਹਾਂ ਤੁਸੀਂ ਸਾਰੇ ਜਾਣਦੇ ਹੋ, ਉਹ ਵੀ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਸੋ ਇਸ ਕਰਕੇ ਤੁਸੀਂ ਪੂਰਾ ਆਨੰਦ ਮਾਣ ਰਹੇ ਹੋ। ਕਿਰਪਾ ਕਰਕੇ ਅੰਦਰ ਨਾ ਆਓ, ਆਪਣੀ ਆਪਣੀਆਂ ਕੀਮਤੀ ਚੀਜ਼ਾਂ ਦਾ ਧਿਆਨ ਰੱਖੋ। ਚੰਦ ਮਿੰਟਾਂ 'ਚ ਹੀ ਅਗਨੀ ਦਹਨ ਸ਼ੁਰੂ ਕੀਤਾ ਜਾਏਗਾ। ਇਸ ਕਰਕੇ ਪੁਲਿਸ ਮੁਲਾਜ਼ਮਾਂ ਨੂੰ, ਕਲਿਆਣ ਟੀਵੀ ਤੋਂ ਅਮਿਤ ਸ਼ਰਮਾ ਜੀ ਲਾਈਵ ਚਲਾ ਰਹੇ ਨੇ। ਮੈਂ ਪ੍ਰੈਸ ਰਿਪੋਰਟਰ ਜਿਹੜੇ ਮੇਰੇ ਦੋਸਤ ਨੇ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਦੇਖੋ, ਲਾਈਵ ਚਲਾ ਰਹੇ ਨੇ ਕਿੰਨੀ ਮਿਹਨਤ ਨਾਲ, ਲਗਾਤਾਰ ਪਿਛਲੇ ਦੋ ਘੰਟਿਆਂ ਤੋਂ ਦੋ ਘੰਟਿਆਂ ਤੋਂ ਲਾਈਵ ਚਲਾ ਰਹੇ ਨੇ ਔਰ ਇਹਨਾਂ ਨੇ ਮੈਨੂੰ ਲੱਗਦਾ ਪਾਣੀ ਵੀ ਨਹੀਂ ਪੀਤਾ ਹੋਣਾ। ਮੈਂ ਬੇਨਤੀ ਕਰਾਂਗਾ, ਚਾਹ ਪਾਣੀ ਜ਼ਰੂਰ ਪੀ ਕੇ ਜਾਵੇ। ਸੁਖਵਿੰਦਰ ਜੀ ਪਲੀਜ਼। ਅਮਿਤ ਸ਼ਰਮਾ ਜੀ, ਮੈਂ ਮੋਹਨ ਲਾਲ ਝੁੰਬਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਨੇੜੇ ਆ ਜਾਣ, ਕਿਉਂਕਿ ਹੁਣ ਅਸੀਂ ਅਗਨੀ ਦਹਨ ਕਰਨਾ। ਮੋਹਨ ਲਾਲ ਝੁੰਬਾ ਜੀ, ਨਾਲ ਉਹਨਾਂ ਦੇ ਸਰਦਾਰ ਗੁਰਮੀਤ ਸਿੰਘ ਜੀ।